Welcome to JT Education. ਅੱਜ ਆਪਾਂ ਡਿਸਕਸ ਕਰਾਂਗੇ ਇੰਪੋਰਟੈਂਟ current affairs 20 ਜੂਨ ਤੋਂ ਲੈ ਕੇ 30 ਜੂਨ 2025 ਤੱਕ ਦੇ। ਸੋ ਸ਼ੁਰੂ ਕਰਦੇ ਹਾਂ ਪਹਿਲੇ ਕੁਐਸਚਨ ਤੋਂ। ਪਹਿਲਾ ਕੁਐਸਚਨ ਹੈ ਜੀ, ਐਗਜ਼ਮ 4 ਮਿਸ਼ਨ ਦੇ ਤਹਿਤ ਅੰਤਰਿਕਸ਼ ਵਿੱਚ ਪਹੁੰਚਣ ਵਾਲਾ 634ਵਾਂ ਪੁਲਾੜ ਯਾਤਰੀ ਕੌਣ ਬਣਿਆ ਹੈ? ਤਾਂ ਇਹ ਪਰਸਨ ਭਾਰਤੀ ਨੇ, ਇਹਨਾਂ ਦਾ ਨਾਮ ਹੈ ਜੀ ਸ਼ੁਭਾਂਸ਼ੂ ਸ਼ੁਕਲਾ। He is from UP, Kanpur. ਸੋ ਇਹ ਸਪੇਸ ਦੇ ਵਿੱਚ ਗਏ ਆ ਐਗਜ਼ਮ ਮਿਸ਼ਨ ਦੇ ਵਿੱਚ, ਜਿਹੜਾ ਕਿ ਇੱਕ ਨਾਸਾ ਦਾ ਮਿਸ਼ਨ ਹੈ। ਨੈਕਸਟ ਕੁਐਸਚਨ ਹੈ ਜੀ, how many scientific experiment, ਕਿੰਨੇ ਸਾਇੰਟੀਫਿਕ ਐਕਸਪੈਰੀਮੈਂਟ ਕੀਤੇ ਜਾਣਗੇ ਐਗਜ਼ਿਮ 4 ਦੇ ਵਿੱਚ? ਤਾਂ ਇਹ ਕੀਤੇ ਜਾਣਗੇ ਅਪਰੋਕਸੀਮੇਟਲੀ 40 70 ਐਕਸਪੈਰੀਮੈਂਟ ਕੀਤੇ ਜਾਣਗੇ। Option D is the right answer. Next question ਹੈ ਜੀ, ਨਵਾਂ ਰੂਲ ਕੀ ਬਣਾਇਆ ਗਿਆ ICC ਦੁਆਰਾ 2025 ਤੋਂ ਲੈ ਕੇ 27 ਤੱਕ ਵਰਲਡ ਟੈਸਟ ਚੈਂਪੀਅਨਸ਼ਿਪ ਸਾਈਕਲ ਦੇ ਵਿੱਚ? ਤਾਂ ਇਹਦਾ ਨਾਮ ਹੈ ਜੀ stop clock or stop watch for the over rate, ਕਿ ਜਿਹੜਾ ਓਵਰ ਰੇਟ ਆ, ਉਹਦੇ ਵਿੱਚ ਇੱਕ ਓਵਰ ਤੋਂ ਬਾਅਦ ਦੂਸਰੇ ਓਵਰ ਨੂੰ ਸ਼ੁਰੂ ਕਰਨ ਦੇ ਵਿੱਚ ਜ਼ਿਆਦਾ ਟਾਈਮ ਲਿਆ ਜਾਂਦਾ। ਤਾਂ ICC ਦੁਆਰਾ ਕਿਹਾ ਗਿਆ ਕਿ ਸਿਰਫ 60 ਸੈਕਿੰਡ, ਮਤਲਬ 1 ਮਿੰਟ ਤੋਂ ਵੱਧ ਟਾਈਮ ਨਹੀਂ ਲਿਆ ਜਾਏਗਾ ਨੈਕਸਟ ਓਵਰ ਸਟਾਰਟ ਕਰਨ ਦੇ ਲਈ। So option A is the right answer. ਅਗਲਾ ਕੁਐਸਚਨ ਹੈ ਜੀ, 79th, next question ਹੈ, which university topped the global QS University ranking? ਇਹ ਫੋਰਥ ਕੁਐਸਚਨ ਹੈ, ਆ ਕੱਟ ਦਿਓ। ਤਾਂ ਇਹਦਾ ਨਾਮ ਹੈ ਜੀ MIT, US ਦਾ ਹੈ, Massachusetts Institution of Technology. Option B is the right answer. Next question ਹੈ fifth question, what is the main objective of Project Elephant Census Phase 1? ਤਾਂ ਇਹਦਾ ਮੇਨ ਪਰਪਸ ਕੀ ਹੈ ਜੀ? ਇਹਦਾ ਮੇਨ ਪਰਪਸ ਹੈ to protect the elephant from the rail accident. ਆਪਾਂ ਦੇਖਿਆ ਕਿ ਕਈ ਵਾਰੀ ਰੇਲਵੇ ਕ੍ਰਾਸਿੰਗ ਹੁੰਦੇ ਆ, ਜਦੋਂ ਐਲੀਫੈਂਟ ਕ੍ਰਾਸ ਕਰਦੇ ਆ ਤਾਂ ਉਹ ਟ੍ਰੇਨ ਦੇ ਨਾਲ ਹਿੱਟ ਹੋ ਕੇ ਮਾਰੇ ਜਾਂਦੇ ਆ। ਤਾਂ ਉਸ ਚੀਜ਼ ਨੂੰ ਘੱਟ ਕਰਨ ਵਾਸਤੇ ਇਹ ਮਿਸ਼ਨ ਚਲਾਇਆ ਗਿਆ। ਮਿਸ਼ਨ ਦਾ ਨਾਮ ਹੈ Project Elephant Census Phase 1. Next question ਹੈ ਜੀ, what did Madhya Pradesh government make mandatory for school teachers starting from July 1st, 2025? Madhya Pradesh ਦੀ ਸਰਕਾਰ ਨੇ ਸਕੂਲ ਦੇ ਟੀਚਰਸ ਲਈ ਕੀ ਇੰਪੋਰਟੈਂਟ ਕੀ ਸ਼ੁਰੂ ਕੀਤਾ? ਤਾਂ ਇਹ ਹੈਗਾ ਜੀ ਡਿਜੀਟਲ ਅਟੈਂਡੈਂਸ, ਕਿ ਜਿਹੜੇ ਵੀ ਟੀਚਰ ਆਉਂਦੇ ਨੇ, ਉਹਨਾਂ ਨੂੰ ਆਪਣੀ ਡਿਜੀਟਲ ਅਟੈਂਡੈਂਸ ਦੇਣੀ ਪੈਗੀ। ਕਾਰਨ ਇਹ ਹੈ ਕਿ ਕਈ ਵਾਰ ਟੀਚਰਸ ਲੇਟ ਪਹੁੰਚਦੇ ਆ ਤੇ ਬਾਅਦ ਵਿੱਚ ਆ ਕੇ ਆਪਣੀ ਉਹ ਰਜਿਸਟਰ ਦੇ ਉੱਪਰ ਅਟੈਂਡੈਂਸ ਮਾਰਕ ਕਰ ਦਿੰਦੇ ਆ। ਜਦੋਂ ਡਿਜੀਟਲ ਅਟੈਂਡੈਂਸ ਲਈ ਜਾਏਗੀ ਤਾਂ ਇਹਦੇ ਨਾਲ ਕੀ ਹੋਏਗਾ ਕਿ ਟਾਈਮ ਵਗੈਰਾ ਦਾ ਬਿਲਕੁਲ ਪਤਾ ਲੱਗਦਾ ਰਹੇਗਾ ਕਿ ਟੀਚਰ ਟਾਈਮ ਤੇ ਕਲਾਸਿਸ ਅਟੈਂਡ ਕਰ ਰਹੇ ਆ ਜਾਂ ਨਹੀਂ। ਨੈਕਸਟ ਕੁਐਸਚਨ ਹੈ ਜੀ, ਸਿਗਨੀਫੀਕੈਂਸ ਕੀ ਹੈ ਕਹਿੰਦੇ ਅੰਬੂਬਾਚੀ ਮੇਲਾ ਦਾ, ਜਿਹੜਾ ਕਿ ਕਾਮਾਖਿਆ ਟੈਂਪਲ ਦੇ ਵਿੱਚ ਮਨਾਇਆ ਜਾਂਦਾ? ਪਹਿਲੀ ਗੱਲ ਹੈ ਕਿ ਜਿਹੜਾ ਅੰਬੂਬਾਚੀ ਮੇਲਾ ਕਾਮਾਖਿਆ ਟੈਂਪਲ ਅਸਮ 'ਚ ਮਨਾਇਆ ਜਾਂਦਾ, ਇਹ ਕਾਮਾਖਿਆ ਮਾਤਾ ਨਾਲ ਸੰਬੰਧਿਤ ਹੈ। ਤੇ ਇਹ ਕੀ ਸ਼ੋਅ ਕਰਦਾ? It celebrates the menstrual cycle of goddess Kamakhya. So option B is the right answer. Next question ਹੈ ਜੀ, ਕਿਹੜਾ ਭਾਰਤੀ ਸਟੇਟ ਆ ਜਿਨ੍ਹਾਂ ਨੇ ਡਿਜੀਟਲ ਪ੍ਰੋਕਿਉਰਮੈਂਟ ਦੇ ਵਿੱਚ ਟੌਪ ਕੀਤਾ ਹੈ ਗਵਰਨਮੈਂਟ ਈ ਮਾਰਕੀਟ ਪਲੇਸ ਦੇ ਉੱਪਰ? ਤਾਂ ਇਹ ਹੈਗਾ ਜੀ ਉੱਤਰ ਪ੍ਰਦੇਸ਼। ਤਾਂ ਇਹਨਾਂ ਨੇ ਲਗਭਗ 6,65,200 ਕਰੋੜ ਦੇ ਆਰਡਰਾਂ ਨਾਲ ਜਿਹੜਾ ਪਹਿਲਾ ਡਿਜੀਟਲ ਖਰੀਦ, ਜਿਹੜਾ ਡਿਜੀਟਲ ਪਲੇਟਫਾਰਮ ਪ੍ਰੋਕਿਉਰਮੈਂਟ ਦਾ ਪਹਿਲੇ ਨੰਬਰ ਵਾਲਾ ਬਣਿਆ ਉੱਤਰ ਪ੍ਰਦੇਸ਼। ਨੈਕਸਟ ਕੁਐਸਚਨ ਹੈ ਜੀ, ਨੇਮ ਕੀ ਆ ਸਕੀਮ ਦਾ, ਜਿਹੜੀ ਕਿ ਪੰਜਾਬ ਨੈਸ਼ਨਲ ਬੈਂਕ ਦੁਆਰਾ ਸ਼ੁਰੂ ਕੀਤੀ ਗਈ ਆ? ਜਿਹੜੇ ਆਰਮੀ ਵਗੈਰਾ ਦੇ ਜਾਂ ਆਪਣੇ ਆਰਮਡ ਫੋਰਸਸ ਦੇ ਪਰਸਨਲਸ ਨੇ, ਉਹ ਸ਼ਹੀਦ ਹੋ ਜਾਂਦੇ ਆ, ਤਾਂ ਉਹਨਾਂ ਨੂੰ 117 ਕਰੋੜ ਰੁਪਏ ਦੀ ਸਹਾਇਤਾ ਦਿੱਤੀ ਜਾਊਗੀ। ਤਾਂ ਉਸ ਮਿਸ਼ਨ ਦਾ ਨਾਮ ਕੀ ਹੈ? ਇਹਦਾ ਨਾਮ ਹੈ ਜੀ option A, Rakshak Plus scheme. If we talk about Punjab National Bank, ਇਹਦੀ ਸਥਾਪਨਾ ਹੋਈ ਹੈ ਜੀ 1894 ਦੇ ਵਿੱਚ। One of the oldest bank ਹੈ ਇਹ ਇੰਡੀਆ ਦਾ। ਨੈਕਸਟ ਕੁਐਸਚਨ ਹੈ ਜੀ, ਆਈਆਈਟੀ ਖੜਗਪੁਰ ਦੇ ਨਵੇਂ ਡਾਇਰੈਕਟਰ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ ਸੁਮਾ ਚੱਕਰਵਰਤੀ। Option A is the right answer, Suma Chakravarti. ਤੇ ਆਈਆਈਟੀ ਖੜਗਪੁਰ ਜਿਹੜਾ, ਇਹ ਭਾਰਤ ਦਾ ਸਭ ਤੋਂ ਪੁਰਾਣਾ ਆਈਆਈਟੀ ਆ, ਓਲਡੈਸਟ ਆਈਆਈਟੀ ਆ, ਤੇ ਇਹਦੀ ਸਥਾਪਨਾ ਹੋਈ ਸੀ ਜੀ, it was in 1951, it was established in 1951 ਜੀ। What is India's rank in the Global Gender Gap Report? ਇਹ ਰਿਪੋਰਟ ਦਿੱਤੀ ਗਈ ਹੈ ਵਰਲਡ ਇਕਨੋਮਿਕ ਫੋਰਮ ਦੁਆਰਾ ਤੇ ਇਹਦੇ ਵਿੱਚ ਭਾਰਤ ਦਾ ਰੈਂਕ ਪੁੱਛਿਆ ਗਿਆ। ਇੰਡੀਆ ਦਾ ਰੈਂਕ ਹੈਗਾ 131। Option C is the right answer. Next question ਹੈ, ਅਕੋਰਡਿੰਗ ਟੂ ਟਰਾਈ, ਟੈਲੀਕਾਮ ਰੈਗੂਲੇਟਰੀ ਜਿਹੜੀ ਅਥਾਰਟੀ ਆਫ ਇੰਡੀਆ, ਇਹਨਾਂ ਨੇ QI 2025 telecom report ਦਿੱਤੀ ਹੈ। ਕਹਿੰਦੇ ਭਾਰਤ ਵਿੱਚ, ਇੰਡੀਆ ਦੇ ਵਿੱਚ ਕਿੰਨੇ ਸਬਸਕ੍ਰਾਈਬਰ ਹੋ ਚੁੱਕੇ ਨੇ, ਮਤਲਬ ਕਿੰਨੇ ਲੋਕ ਮੋਬਾਈਲ ਫੋਨ ਯੂਜ਼ ਕਰਦੇ ਆ, ਕਿੰਨੇ ਕਨੈਕਸ਼ਨ ਆ ਜਿਹੜੇ ਭਾਰਤ ਵਿੱਚ ਚੱਲ ਰਹੇ ਆ। ਤਾਂ ਇਹਦਾ ਸਹੀ ਆਨਸਰ ਹੈ ਜੀ 1.2 ਬਿਲੀਅਨ ਪੀਪਲ, ਲਗਭਗ 120 ਕਰੋੜ ਲੋਕ ਭਾਰਤ ਵਿੱਚ ਮੋਬਾਈਲ ਫੋਨ ਜਾਂ ਇੰਨੇ ਸਬਸਕ੍ਰਾਈਬਰ ਹੋ ਚੁੱਕੇ ਆ ਜਿਹੜੇ ਲੋਕ ਫੋਨ ਯੂਜ਼ ਕਰਦੇ ਆ। ਨੈਕਸਟ ਕੁਐਸਚਨ ਹੈ ਜੀ, What is the main focus of Naksha program? ਨਕਸ਼ਾ ਪ੍ਰੋਗਰਾਮ ਦਾ ਕੀ ਉਦੇਸ਼ ਹੈ, ਜਿਹੜਾ ਕਿ ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਦੁਆਰਾ ਸ਼ੁਰੂ ਕੀਤਾ ਗਿਆ? ਸੋ ਇਹਦਾ ਸਹੀ ਆਨਸਰ ਹੈ ਜੀ option C, urban land survey and mapping। ਜਿਹੜੀ ਅਰਬਨ ਲੈਂਡ ਆ, ਉਹਦਾ ਸਰਵੇ ਕਰਨਾ, ਉਹਦੀ ਮਿਣਤੀ ਵਗੈਰਾ ਕਰਨ ਦੇ ਲਈ ਯੂਜ਼ ਕੀਤਾ ਗਿਆ, ਸ਼ੁਰੂ ਕੀਤਾ ਗਿਆ। ਨੈਕਸਟ ਕੁਐਸਚਨ ਹੈ ਜੀ, ਥੀਮ ਕੀ ਹੈ United Nation Population Fund Award ਦਾ? ਥੀਮ ਕੀ ਹੈ ਇਹਦਾ? What is the theme of this award? ਤਾਂ ਇਹਦਾ ਥੀਮ ਹੈ ਜੀ Population at the Crossroads, Population at the Crossroads. Next question ਹੈ ਜੀ, ਕਹਿੰਦੇ what is the primary purpose of SEBI's CEFCOM platform? ਇਹਦਾ ਮੁੱਖ ਉਦੇਸ਼ ਕੀ ਹੈ, ਜਿਹੜਾ ਕਿ ਪਲੇਟਫਾਰਮ ਹੈ ਸੇਬੀ ਦੁਆਰਾ ਲਾਂਚ ਕੀਤਾ ਗਿਆ? ਤਾਂ ਇਹਦਾ ਮੁੱਖ ਉਦੇਸ਼ ਹੈ ਜੀ secure the payment to SEBI registered advisor. Next question ਹੈ ਜੀ, ਇੰਡੀਆ ਦੁਆਰਾ ਸ਼ੁਰੂ ਕੀਤੇ ਗਏ ਐਗਰੀਸਟੈਕ। ਐਗਰੀਸਟੈਕ ਇੱਕ ਇਨੀਸ਼ੀਏਟਿਵ ਆ, ਤਾਂ ਇਹਦਾ ਪਰਪਸ ਕੀ ਆ? Aim to integrate the under Digital Agriculture Mission. ਕੀ ਕਰੇਗਾ ਇਹ? ਇਹਦਾ ਪਰਪਸ ਕੀ ਹੋਏਗਾ? ਤੇ ਇਹਦਾ ਪਰਪਸ ਹੈ ਜੀ ਲੈਂਡ ਰਿਕਾਰਡ ਵਗੈਰਾ, ਕ੍ਰੌਪ ਡੇਟਾ ਤੇ ਫਾਰਮਰ ਆਈਡੀਜ਼ ਨੂੰ ਮੇਨਟੇਨ ਕਰਨਾ, ਉਹਨਾਂ ਦਾ ਇੱਕ ਡੇਟਾਬੇਸ ਬਣਾ ਕੇ ਰੱਖਣਾ। ਨੈਕਸਟ ਕੁਐਸਚਨ ਹੈ ਜੀ, ਕਿੰਨੀ ਪਰਸੈਂਟ ਸਬਸਿਡੀ ਹੈ ਜਿਹੜੀ ਆਫਰ ਕੀਤੀ ਗਈ ਹੈ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨਸ ਨੂੰ ਐਗਰੀਕਲਚਰ ਮੈਕੈਨਿਜ਼ਮ ਸਕੀਮ ਦੇ ਤਹਿਤ ਡਰੋਨ ਦੇ ਲਈ? ਤਾਂ ਇਹ ਕੀਤੀ ਗਈ ਜੀ 75%। Option D is the right answer. Next question ਹੈ, ਮੱਧ ਪ੍ਰਦੇਸ਼ ਹਾਈ ਕੋਰਟ ਦੁਆਰਾ WhatsApp chat What is chats considered subject to reasonable curb? ਤਾਂ ਮੱਧ ਪ੍ਰਦੇਸ਼ ਹਾਈ ਕੋਰਟ ਨੇ ਕਿਹਾ ਕਿ ਅਗਰ WhatsApp ਦੀ ਕੋਈ ਚੈਟ ਆ, ਤਾਂ ਇਨ ਕੇਸ ਕੋਈ ਡਿਸਪਿਊਟ ਹੈ, ਡਾਈਵੋਰਸ ਰਿਲੇਟਡ ਕੋਈ ਡਿਸਪਿਊਟ ਹੈ, ਤਾਂ ਉਹਦੇ ਵਿੱਚ WhatsApp ਦੀ ਚੈਟ ਨੂੰ ਇੱਕ ਐਜ਼ ਅ ਐਵੀਡੈਂਸ ਮੰਨਿਆ ਜਾਏਗਾ। ਤਾਂ ਉੱਥੇ ਕਿਹਾ ਗਿਆ ਕਿ ਰਾਈਟ ਟੂ ਪ੍ਰਾਈਵੇਸੀ ਹੈ ਜਿਹੜੀ, ਉਹਨੂੰ ਅਸੀਂ ਮਤਲਬ ਕਿ ਘੱਟ ਪ੍ਰੈਫਰ ਕਰਦੇ ਹਾਂ, ਬਟ ਸਿਕਿਉਰਿਟੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ। ਤਾਂ ਇਹਦਾ ਆਨਸਰ ਕੀ ਆਏਗਾ ਕੁਐਸਚਨ ਨੰਬਰ 18 ਦਾ? ਕਹਿੰਦੇ ਕਿਹੜੀ ਚੀਜ਼ ਨੂੰ ਕਰਬ ਕੀਤਾ ਗਿਆ? ਰਾਈਟ ਟੂ ਪ੍ਰਾਈਵੇਸੀ ਨੂੰ ਕੀਤਾ ਗਿਆ। Option B is the right answer, option B. Next question ਦੇਖੋ ਜੀ, ਇਹਦਾ ਮਾਰਕ ਕਰ ਲਓ, ਆਪਸ਼ਨ ਬੀ। ਨੈਕਸਟ ਕੁਐਸਚਨ ਹੈ ਜੀ, ਇੱਕ ਰਿਪੋਰਟ ਆਈ ਹੈ, ਰਿਪੋਰਟ ਦਾ ਨਾਮ ਹੈ PGI 2.0 report. ਤਾਂ ਇਹ ਪ੍ਰੈਸਟਾ ਦੁਆਰਾ ਕੀਤੀ ਗਈ ਹੈ। ਕਹਿੰਦੇ ਇਹਦੇ ਵਿੱਚ ਕੀ ਚੰਡੀਗੜ੍ਹ ਨੇ ਕਿੰਨੇ ਸਕੋਰ ਹਾਸਲ ਕੀਤੇ ਆ? ਤਾਂ ਚੰਡੀਗੜ੍ਹ ਨੇ ਸਕੋਰ ਹਾਸਲ ਕੀਤੇ ਆ ਜੀ ਇਹਦੇ ਵਿੱਚ 803। Option C ਦਾ ਰਾਈਟ ਆਨਸਰ, 803। ਨੈਕਸਟ ਕੁਐਸਚਨ ਹੈ ਜੀ, What is the mission, range and endurance of the Rudrastra combat? ਆਪਾਂ ਦੇਖਿਆ ਸੀ ਕਿ ਰੁਦਰਾਸ਼ਟਰਾ ਨਾਮ ਦੇ ਡਰੋਨ ਨੇ ਜਿਹੜੇ, ਉਹ DRDO ਦੁਆਰਾ ਬਣਾਏ ਗਏ ਆ ਤੇ ਟੈਸਟ ਫਾਇਰ ਵੀ ਕੀਤੇ ਗਏ ਆ। ਤਾਂ ਇਹਦੀ ਰੇਂਜ ਪੁੱਛੀ ਗਈ ਆ। ਇਹਦੀ ਰੇਂਜ ਹੈਗੀ ਆ ਜੀ ਆਪਸ਼ਨ ਬੀ, 170 ਕਿਲੋਮੀਟਰ ਐਂਡ 1.5 ਆਵਰ, 1.5 ਘੰਟੇ ਵਿੱਚ ਇੰਨੀ ਦੂਰ ਤੱਕ ਇਹ ਜਾ ਸਕਦੇ ਆ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਮਿਨਿਸਟਰੀ ਹੈ ਜਿਨ੍ਹਾਂ ਨੇ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਜੁਆਇਨ ਕੀਤਾ 10ਵੇਂ ਮੈਂਬਰ ਦੇ ਤੌਰ ਤੇ? ਤਾਂ ਇਹਦਾ ਸਹੀ ਆਨਸਰ ਹੈ ਜੀ Belarus, Belarus. Question number 21st, 22nd, What is the name of the operation? Operation ਦਾ ਨਾਮ ਕੀ ਆ ਜਿਹੜਾ ਈਰਾਨ ਨੇ ਲਾਂਚ ਕੀਤਾ ਇਜ਼ਰਾਈਲ ਦੇ ਖਿਲਾਫ? ਕਿਉਂਕਿ ਇਜ਼ਰਾਈਲ ਨੇ ਈਰਾਨ ਦੇ ਖਿਲਾਫ ਆਪਰੇਸ਼ਨ ਕੀਤਾ ਸੀ ਲਾਂਚ, ਉਹਦਾ ਨਾਮ ਸੀ ਰਾਈਜ਼ਿੰਗ ਲਾਇਨ। ਤਾਂ ਇਹਦਾ ਨਾਮ ਹੈ ਜੀ option C, Operation True Promise 3, Operation True Promise 3। Next question, according to the SIPRI, SIPRI ਦੇ ਅਕੋਰਡਿੰਗ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਆ, ਕਹਿੰਦੇ ਭਾਰਤ ਕੋਲ ਕਿੰਨੇ ਨਿਊਕਲੀਅਰ ਵਾਰਹੈਡ ਨੇ? ਤੇ ਇਹਦਾ ਆਨਸਰ ਹੈ ਆਪਸ਼ਨ ਏ, 10160, 160। ਤਾਂ ਭਾਰਤ ਕੋਲ 160 ਨਿਊਕਲੀਅਰ ਵੈਪਨ ਨੇ ਸਿਪਰੀ ਦੀ ਰਿਪੋਰਟ ਦੇ ਅਕੋਰਡਿੰਗ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਮੰਤਰਾਲਾ ਜਿਨ੍ਹਾਂ ਨੇ ਡਿਜੀਟਲ ਐਗਰੀਕਲਚਰ ਮਿਸ਼ਨ ਸ਼ੁਰੂ ਕੀਤਾ ਇੰਡੀਆ ਦੇ ਵਿੱਚ? ਤਾਂ ਇਸ ਮੰਤਰਾਲੇ ਦਾ ਨਾਮ ਹੈ Ministry of Agriculture, Ministry of Agriculture. Shivraj Singh Chauhan ਇਹਨਾਂ ਦੇ ਮਿਨਿਸਟਰ ਨੇ। ਨੈਕਸਟ ਕੁਐਸਚਨ ਹੈ ਜੀ, ਪਰਪਸ ਕੀ ਹੈ ਸਟਾਪ ਕਲੌਕ ਰੂਲ ਦਾ ਇੰਟਰੋਡਿਊਸਡ ਬਾਈ ICC? ਜਿਹੜਾ ਆਪਾਂ ਹੁਣੇ ਪੜਿਆ ਸੀਗਾ ਕਿ ICC ਨੇ ਕਿਹਾ ਕਿ ਇੱਕ ਓਵਰ ਖਤਮ ਹੋਣ ਤੋਂ ਬਾਅਦ ਦੂਸਰਾ ਓਵਰ ਸ਼ੁਰੂ ਕਰਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 60 ਸੈਕਿੰਡ ਦਾ ਸਮਾਂ ਹੋ ਸਕਦਾ। ਤਾਂ ਇਸ ਰੂਲ ਨੂੰ ਕੀ ਕਿਹਾ ਗਿਆ ਜਾਂ ਇਹਦਾ ਪਰਪਸ ਕੀ ਹੈ? ਸੋ ਇਹਦਾ ਪਰਪਸ ਹੈ ਜੀ option B, to penalise slow over rates, ਜਿਹੜੇ ਸਲੋ ਓਵਰ ਰੇਟ ਨੇ ਉਹਨਾਂ ਨੂੰ ਘੱਟ ਕਰਨਾ। ਨੈਕਸਟ ਕੁਐਸਚਨ ਹੈ ਜੀ, Next we have question number 26. How many elephants were recorded in Madhya Pradesh? Madhya Pradesh ਵਿੱਚ 2000 ਵਿੱਚ ਕਿੰਨੇ ਐਲੀਫੈਂਟ ਰਿਕਾਰਡ ਕੀਤੇ ਗਏ ਆ ਪ੍ਰੋਜੈਕਟ ਐਲੀਫੈਂਟ ਸੈਂਸਸ ਦੇ ਤਹਿਤ? ਤਾਂ ਇਹ ਟੋਟਲ ਕੀਤੇ ਗਏ ਆ ਜੀ 1000। ਸਭ ਤੋਂ ਵੱਧ ਜਿਹੜੇ ਐਲੀਫੈਂਟ ਨੇ, ਉਹ ਕਰਨਾਟਕਾ 'ਚ ਪਾਏ ਜਾਂਦੇ ਆ। ਕਿਹੜੀ ਟੈਕਨੋਲੋਜੀ ਜਿਹੜੀ ਯੂਜ਼ ਕੀਤੀ ਜਾਂਦੀ ਹੈ ਅਟੈਂਡੈਂਸ ਲਈ ਮੱਧ ਪ੍ਰਦੇਸ਼ ਦੇ ਵਿੱਚ? ਤਾਂ ਇਸ ਟੈਕਨੋਲੋਜੀ ਦਾ ਨਾਮ ਕੀ ਆ? ਫੇਸ਼ੀਅਲ ਰਿਕਗਨੀਸ਼ਨ, ਕਿ ਫੇਸ ਨੂੰ ਰੈਕਗਨਾਈਜ਼ ਕਰਕੇ ਅਟੈਂਡੈਂਸ ਲਗਾਈ ਜਾਏਗੀ।
ਨੈਕਸਟ ਕੁਐਸਚਨ ਹੈ, which of the following India's first cable stayed bridge? Bharat ਦਾ ਪਹਿਲਾ ਕੇਬਲ ਦੇ ਥਰੂ ਜਿਹੜਾ ਬਣਾਇਆ ਜਾਂਦਾ ਕੇਬਲ ਸਟੇਡ ਬ੍ਰਿਜ ਹੈ, ਮਤਲਬ ਕਿ ਕੋਈ ਜਗ੍ਹਾ ਆਪਸ ਤੇ ਕੋਈ ਬ੍ਰਿਜ ਬਣਾਉਣਾ, ਜਿਹੜਾ ਬ੍ਰਿਜ ਹੋਏਗਾ ਉਹ ਕੇਬਲਾਂ ਦੀ ਮਦਦ ਦੇ ਨਾਲ, ਵੱਡੇ ਵੱਡੇ ਪਿੱਲਰ ਲਗਾਏ ਜਾਣਗੇ, ਕੇਬਲਾਂ ਦੀ ਮਦਦ ਦੇ ਨਾਲ ਉਹ ਖੜਾਇਆ ਜਾਊਗਾ, ਨੀਚੇ ਕੋਈ ਪਿੱਲਰ ਨਹੀਂ ਹੋਗਾ। ਹਾਂਜੀ, ਖੜ bridge, option C the right answer. Next question ਹੈ, what is the full form of GEM? GEM the full form ਕੀ ਹੈ? ਇਹਦੀ ਫੁੱਲ ਫਾਰਮ ਹੈਗੀ ਆ Government E Marketplace. Option A is the right answer. Next we have, how much did aid PNB provide to the martyrs family? ਕਿੰਨੀ ਦਿੱਤੀ ਜਾਏਗੀ? ਆਪਾਂ ਪੜ੍ਹ ਕੇ ਹਟੇ ਆ, ਰਕਸ਼ਕ ਪਲੱਸ ਦੇ ਤਹਿਤ 117 ਕਰੋੜ ਰੁਪਏ PNB ਦੁਆਰਾ ਦਿੱਤੇ ਜਾਣਗੇ ਜਿਹੜੇ ਕਿ ਸ਼ਹੀਦ ਹੋ ਚੁੱਕੇ ਆ ਆਰਮੀ ਪਰਸਨਲਸ। ਨੈਕਸਟ ਕੁਐਸਚਨ ਹੈ ਜੀ, IIT Kharagpur ਦੇ ਨਵੇਂ ਡਾਇਰੈਕਟਰ ਬਣੇ ਗਏ ਨੇ ਤੇ ਕਿਸ ਮਹੀਨੇ ਨਿਯੁਕਤ ਹੋਏ ਨੇ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ, ਜੂਨ। ਨੈਕਸਟ ਕੁਐਸਚਨ ਹੈ ਜੀ, ਗਲੋਬਲ ਜੈਂਡਰ ਗੈਪ ਰਿਪੋਰਟ ਨੂੰ ਕੌਣ ਪੇਸ਼ ਕਰਦਾ ਹੈ? ਇਹ ਦਿੱਤੀ ਜਾਂਦੀ ਹੈ ਜੀ ਵਰਲਡ ਇਕਨੋਮਿਕ ਫੋਰਮ ਦੁਆਰਾ। ਨੈਕਸਟ ਕੁਐਸਚਨ ਹੈ ਜੀ, what does TRAI stands for? TRAI the full form ਕੀ ਹੈ? ਇਹਦੀ ਫੁੱਲ ਫਾਰਮ ਹੈ Telecom Regulatory Authority of India. Option A is the right answer. Next we have, which type of survey Naksha program focus on? ਨਕਸ਼ਾ ਪ੍ਰੋਗਰਾਮ ਕਿਹੜੀ ਚੀਜ਼ ਦੇ ਉੱਪਰ ਫੋਕਸ ਕਰ ਰਿਹਾ? ਤਾਂ ਇਹਦਾ ਸਹੀ ਆਨਸਰ ਹੈ ਜੀ urban mapping. Option B is the right answer, urban mapping. Next question ਹੈ ਜੀ, who published the State of the World Population Report? State of the World Population Report ਨੂੰ ਕਿਹਦੇ ਦੁਆਰਾ ਕੀਤਾ ਜਾਂਦਾ? ਇਹਨੂੰ ਕੀਤਾ ਜਾਂਦਾ United Nation Fund Population Award ਦੁਆਰਾ। So option C is the right answer. Next question ਹੈ ਜੀ, what does CEFCOM stands for? ਇਹਦੀ ਫੁੱਲ ਫਾਰਮ ਪੁੱਛੀ ਗਈ ਹੈ, ਤੇ ਇਹਦੀ ਫੁੱਲ ਫਾਰਮ ਹੈ ਜੀ option C, Centralized Free Collection Mechanism. Next question ਹੈ ਜੀ 37, which of the following is not a part of India's AgriStack? ਕਿਹੜਾ ਇਹਨਾਂ ਚੋਂ ਪਾਰਟ ਨਹੀਂ ਹੈਗਾ? ਤਾਂ ਸਾਰੀ ਨੇ ਜੀ, ਲੈਂਡ ਸਰਵੇ, ਲੈਂਡ ਰਿਕਾਰਡ ਵੀ ਆ, ਫਾਰਮਰ ਆਈਡੀਜ਼ ਵੀ ਹੈਗਾ, ਕ੍ਰੌਪ ਵੀ ਹੈ, ਬਟ ਵੈਦਰ ਫੋਰਕਾਸਟਿੰਗ ਨਹੀਂ ਹੈਗਾ। Option D is the right answer. Next question ਹੈ ਜੀ, ਕਿਹੜੀ ਸਕੀਮ ਦੇ ਤਹਿਤ ਜਿਹੜੀ FPOs ਨੇ ਉਹਨਾਂ ਨੂੰ ਸਬਸਿਡੀ ਦਿੱਤੀ ਜਾਏਗੀ? ਤੇ ਇਹਦਾ ਸਹੀ ਆਨਸਰ ਹੈ ਜੀ option A, Agri Mechanization Scheme, Agri Mechanization Scheme. Next question ਹੈ ਜੀ, what is the basis of Madhya Pradesh High Court ruling on WhatsApp? ਇਹਦਾ ਬੇਸਿਸ ਕੀ ਸੀਗਾ? ਇਹ ਹੈਗਾ ਸੀ ਪ੍ਰਾਈਵੇਸੀ ਵਰਸਸ ਸਿਕਿਉਰਿਟੀ, ਪੜ੍ਹ ਕੇ ਹਟੇ ਆਪਾਂ। ਨੈਕਸਟ ਕੁਐਸਚਨ ਹੈ ਜੀ, what does PGI stand for in Chandigarh report? Chandigarh ਬਾਰੇ ਇੱਕ ਰਿਪੋਰਟ ਆਈ ਹੈ, ਇਹਦੇ ਵਿੱਚ PGI ਦੀ ਫੁੱਲ ਫਾਰਮ ਪੁੱਛੀ ਗਈ ਹੈ, ਤਾਂ ਇਹਦੀ ਫੁੱਲ ਫਾਰਮ ਹੈ ਜੀ option A, Performance Grading Index. Next question ਹੈ ਜੀ, ਆਪਾਂ ਨੂੰ ਪੁੱਛਿਆ ਗਿਆ ਕਿ ਰੁਦਰਾਸਟਰਾ ਕਿਸ ਕਿਸਮ ਦਾ ਡਰੋਨ ਹੈ? ਤਾਂ ਇਹ ਇੱਕ ਕੰਬੈਟ ਡਰੋਨ ਹੈ। ਕੰਬੈਟ ਦਾ ਮਤਲਬ ਲੜਨ ਦੇ ਲਈ, ਹਮਲਾ ਕਰਨ ਦੇ ਲਈ ਯੂਜ਼ ਕੀਤਾ ਜਾਊਗਾ। ਨੈਕਸਟ ਕੁਐਸਚਨ ਹੈ ਜੀ, ਬੇਲਾਰੂਸ ਨੇ ਜੁਆਇਨ ਕਦੋਂ ਕੀਤਾ SCO ਨੂੰ 10ਵੇਂ ਮੈਂਬਰ ਦੇ ਤੌਰ ਤੇ? ਤਾਂ ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਜੁਲਾਈ 2024।
ਨੈਕਸਟ ਕੁਐਸਚਨ ਹੈ ਜੀ 43rd। ਕਹਿੰਦੇ ਆਪਰੇਸ਼ਨ ਦਾ ਨਾਮ ਪੁੱਛਿਆ ਗਿਆ ਜਿਹੜਾ ਇਜ਼ਰਾਈਲ ਦੁਆਰਾ ਲਾਂਚ ਕੀਤਾ ਗਿਆ ਸੀ ਈਰਾਨ ਦੇ ਖਿਲਾਫ। ਤਾਂ ਇਹਦਾ ਨਾਮ ਆਪਾਂ ਦੇਖਿਆ ਸੀ, ਇਹਦਾ ਨਾਮ ਹੈ Operation Rising Sun, Rising Lion। Next question ਹੈ ਜੀ, What did SIPRI stand for? SIPRI the full form ਪੁੱਛੀ ਗਈ ਹੈ। ਇਹਦੀ ਫੁੱਲ ਫਾਰਮ ਹੈ Stockholm International Peace Research Institute। Option A is the right answer. Next question ਹੈ ਜੀ, ਪ੍ਰੋਜੈਕਟ ਐਲੀਫੈਂਟ ਸੈਂਸਸ ਫੇਜ਼ 1 ਦੇ ਤਹਿਤ ਕਿੰਨੇ ਸਟੇਟ ਨੇ ਇਹਦੇ ਚ ਪਾਰਟਿਸਿਪੇਟ ਕੀਤਾ? ਤਾਂ ਟੋਟਲ 20 ਸਟੇਟ ਨੇ ਪਾਰਟਿਸਿਪੇਟ ਕੀਤਾ। Option C is the right answer. ICC the full form ਪੁੱਛੀ ਗਈ ਆ, ਵੈਰੀ ਈਜ਼ੀ, ਇਹਦੀ ਫੁੱਲ ਫਾਰਮ ਹੈ ਇੰਟਰਨੈਸ਼ਨਲ ਕ੍ਰਿਕਟ ਕੌਂਸਲ, ਹੈੱਡਕੁਆਰਟਰ ਹੈ ਦੁਬਈ ਦੇ ਵਿੱਚ ਤੇ ਇਹਦੇ ਚੇਅਰਮੈਨ ਜਾਂ ਹੈਡ ਪ੍ਰੈਜ਼ੀਡੈਂਟ ਕੌਣ ਨੇ ਇਸ ਟਾਈਮ? ਜੇ ਸ਼ਾਹ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਟੈਲੀਕਾਮ ਬਾਡੀ ਆ ਜਿਹਨੇ ਦੱਸਿਆ ਕਿ ਰੈਗੂਲੇਟ ਕਰਦੀ ਹੈ ਟੈਲੀਕਾਮ ਸਬਸਕ੍ਰਾਈਬਰ ਨੂੰ ਇੰਡੀਆ ਦੇ ਵਿੱਚ? ਤਾਂ very easy, it's Telecom Regulatory Authority of India. Option B is the right answer. TRAI. TRAI is the right answer. Next question, Axiom 4 mission primarily ਕਿਸ ਚੀਜ਼ ਦੇ ਉੱਪਰ ਫੋਕਸ ਕਰਦਾ ਸੀ? ਐਕਸੀਅਮ 4 ਮਿਸ਼ਨ ਕਿਸ ਚੀਜ਼ ਦੇ ਉੱਪਰ ਕੇਂਦਰਿਤ ਸੀ? ਤਾਂ is a kind of scientific research, scientific research. Next question, who won 2025 the Presidential Run off Election Award ਕਿਸ ਨੇ ਜਿੱਤਿਆ ਪੋਲੈਂਡ ਦੇ ਵਿੱਚ? ਤਾਂ ਇਹ ਜਿੱਤਿਆ ਗਿਆ ਜੀ ਆਪਸ਼ਨ ਬੀ, ਐਂਡਰੇਸ ਡੂਡਾ ਦੁਆਰਾ। ਅਗਲਾ ਕੁਐਸਚਨ ਹੈ ਜੀ, UNFPA report ਨੇ ਮੈਂਸ਼ਨ ਕੀਤਾ, ਉਹਦਾ ਪਰਪਸ ਕੀ ਸੀ? ਕਿਸ ਚੀਜ਼ ਨੂੰ ਇਹਨਾਂ ਨੇ ਮੈਂਸ਼ਨ ਕੀਤਾ? ਤਾਂ ਇਹਦਾ ਪਰਪਸ ਹੈ to analyse the population trends, ਕਿ ਆਬਾਦੀ ਕਿੱਦਾਂ ਵੱਧ ਰਹੀ ਹੈ, ਮਤਲਬ ਆਬਾਦੀ ਦੇ ਜਿਹੜੇ ਫੈਕਟਸ ਨੇ, ਜੈਂਡਰ ਰੇਸ਼ੋ ਵਗੈਰਾ ਐਟਸੈਟਰਾ, ਉਹਨਾਂ ਨੂੰ ਸਾਰਾ ਕੁਝ ਦੇਖਿਆ ਜਾਏਗਾ। ਨੈਕਸਟ ਕੁਐਸਚਨ ਹੈ ਜੀ, Who has been reappointed as the chairman of Central Board of Direct Taxes? CBDT ਦੇ ਨਵੇਂ ਚੇਅਰਮੈਨ ਰੀ-ਇਲੈਕਟ ਕੌਣ ਹੋਏ ਨੇ? ਤਾਂ ਇਹਦਾ ਸਹੀ ਆਨਸਰ ਹੈ ਜੀ option A, Nitin Gupta. Next question, When is World Asteroid Day celebrated every year? World Asteroid Day ਆਪਾਂ ਕਦੋਂ ਮਨਾਉਂਦੇ ਹਾਂ? ਐਸਟਰੋਇਡ ਕੀ ਹੁੰਦੇ ਆ? ਵੱਡੇ ਵੱਡੇ ਪੱਥਰ ਕਹਿ ਸਕਦੇ ਆਪਾਂ, ਜਿਹੜੇ ਘੁੰਮਦੇ ਰਹਿੰਦੇ ਆ ਧਰਤੀ ਦੇ ਆਸ-ਪਾਸ, ਮਤਲਬ ਧਰਤੀ ਤੋਂ ਕਾਫੀ ਦੂਰ। ਆਪਾਂ ਬੇਸਿਕਲੀ ਐਸਟਰੋਇਡ ਬੈਲਟ ਪਈ ਜਾਂਦੀ ਹੈ ਮਾਰਸ ਤੇ ਜੁਪੀਟਰ ਦੇ ਵਿਚਕਾਰ। ਬਟ ਕਈ ਵਾਰੀ ਐਸਟਰੋਇਡ ਧਰਤੀ ਦੇ ਕਾਫੀ ਨੇੜੇ ਆਉਂਦੇ ਆ ਤਾਂ ਧਰਤੀ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਆ, ਤਾਂ ਰਸਤੇ ਵਿੱਚ ਆਉਂਦੇ ਆਉਂਦੇ ਉਹਨਾਂ ਨੂੰ ਅੱਗ ਲੱਗ ਜਾਂਦੀ ਆ। ਕਈ ਵਾਰੀ ਇਹ ਧਰਤੀ ਉੱਪਰ ਵੀ ਹਿੱਟ ਕਰਦੇ ਆ। ਐਸਟਰੋਇਡ ਕਾਫੀ ਵੱਡੇ ਹੁੰਦੇ ਆ, ਮੀਟੀਓਰਾਇਡ ਇਹਨਾਂ ਦੇ ਕੰਪੈਰੀਟਿਵਲੀ ਛੋਟੇ ਹੁੰਦੇ ਆ। ਸੋ ਜੀ ਇਹਦੇ ਲਈ ਦਿਨ ਮਨਾਇਆ ਜਾਂਦਾ, ਇਹ ਆਪਾਂ ਕਦੋਂ ਮਨਾਉਂਦੇ ਆ? 30 ਜੂਨ ਨੂੰ। Option D is the right answer. Next question ਹੈ ਜੀ, ਨੈਸ਼ਨਲ ਟਰਮਰਿਕ ਬੋਰਡ ਨਿਜ਼ਾਮਾਬਾਦ, ਇਹਨੂੰ ਇਨਾਗੁਰੇਟ ਕਿਹਦੇ ਦੁਆਰਾ ਕੀਤਾ ਗਿਆ? ਤਾਂ ਇਹਦਾ ਸਹੀ ਆਨਸਰ ਹੈ ਆਪਸ਼ਨ ਏ, ਨਰਿੰਦਰ ਮੋਦੀ, ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ। ਅਗਲਾ ਕੁਐਸਚਨ ਹੈ ਜੀ, ਕਿਹੜੀ ਟੀਮ ਨੇ ਵਿਮਨ ਟਾਈਟਲ ਇਨਾਗੁਰਲ ਐਡੀਸ਼ਨ ਹਾਕੀ ਨੂੰ ਜਿੱਤਿਆ?
ਤਾਂ ਇਹਦਾ ਸਹੀ ਆਨਸਰ ਹੈ ਜੀ 54th question the option A, Hockey Unit of Tamil Nadu. Next question ਹੈ ਜੀ, ਭਾਰਤੀ ਜਿਹੜੇ ਫਾਰਮਰ ਇੰਡੀਅਨ ਕ੍ਰਿਕਟਰ ਨੇ ਸ਼ਿਖਰ ਧਵਨ, ਉਹਨਾਂ ਨੇ ਆਪਣੀ ਆਟੋਬਾਇਓਗ੍ਰਾਫੀ ਰਿਲੀਜ਼ ਕੀਤੀ ਹੈ। ਵੈਰੀ ਇੰਪੋਰਟੈਂਟ, ਇਹਦਾ ਨਾਮ ਪੁੱਛਿਆ ਗਿਆ। ਇਹਦਾ ਨਾਮ ਹੈ The One: Cricket, My Life and More. Next question, according to Ministry of Environment, ਉਹਨਾਂ ਨੇ ਕਿਹਾ ਕਿ which protected area scored the highest? ਕਿਹੜੇ ਪ੍ਰੋਟੈਕਟਡ ਏਰੀਆ ਨੇ ਸਭ ਤੋਂ ਵੱਧ ਸਕੋਰ ਕੀਤਾ? ਤਾਂ ਇਹਦਾ ਆਨਸਰ ਹੈ ਜੀ ਕਾਜ਼ੀਰੰਗਾ ਨੈਸ਼ਨਲ ਪਾਰਕ। ਇਹ ਕਿੱਥੇ ਪੈਂਦਾ? ਅਸਮ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਕੇਰਲਾ ਦੀ ਆਰਮ ਵਾਈਲਡ ਲਾਈਫ ਸੈਂਚੁਰੀ ਦਾ ਨਵਾਂ ਨਾਮ ਕੀ ਰੱਖਿਆ ਗਿਆ? ਤਾਂ ਇਹਦਾ ਨਵਾਂ ਨਾਮ ਹੈ ਜੀ ਅਰਾਲਮ Butterfly Sanctuary. Option C is the right answer, Aralam Butterfly Sanctuary. Who was crowned Miss World 2025? 2025 ਦੇ ਵਿੱਚ ਮਿਸ ਵਰਲਡ ਦਾ ਖਿਤਾਬ ਕਿਸ ਨੂੰ ਮਿਲਿਆ? ਨੈਕਸਟ ਕੁਐਸਚਨ ਹੈ ਜੀ 59, who won 2025 presidential runoff in Poland? ਇਹ ਰਿਪੀਟ ਹੋ ਚੁੱਕਿਆ ਜੀ। ਇਹਨਾਂ ਦਾ ਨਾਮ ਹੈ ਕਿ ਪੋਲੈਂਡ ਦੇ ਨਵੇਂ ਪ੍ਰਧਾਨ, ਪ੍ਰੈਜ਼ੀਡੈਂਟ, ਰਾਸ਼ਟਰਪਤੀ ਕੌਣ ਬਣੇ ਨੇ? ਐਂਡਰੇਸ ਡੂਡਾ। ਪੋਲੈਂਡ ਦੀ ਕੈਪੀਟਲ ਹੈ ਵਾਰਸੋ। ਨੈਕਸਟ ਕੁਐਸਚਨ ਹੈ, Where was the SCO Defence Minister meeting? SCO ਦੇ ਡਿਫੈਂਸ ਮਿਨਿਸਟਰ ਦੀ ਮੀਟਿੰਗ ਜਿਹੜੀ 2025 ਵਿੱਚ ਹੋਈ ਆ, ਇਹ ਕਿੱਥੇ ਹੋਈ ਆ? ਤਾਂ option C is the right answer, Qingdao. Next question ਹੈ ਜੀ, ਕਿਹੜਾ ਸ਼ਹਿਰ ਆ ਜਾਂ ਸਿਟੀ ਆ ਜਿਹਨੇ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ 2025 ਦੇ ਵਿੱਚ ਪਾਰਟਿਸਿਪੇਟ ਕੀਤਾ? ਇਨ ਵਿਚ ਸਿਟੀ, ਮਤਲਬ ਕਿੱਥੇ ਹੋਈਆਂ ਨੇ ਇਹ ਖੇਡਾਂ, ਕਿੱਥੇ ਹੋਈਆਂ ਨੇ? ਤੇ ਇਹ ਹੋਈਆਂ ਨੇ ਜੀ ਆਪਸ਼ਨ ਬੀ, ਜੈਪੁਰ। ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਹੈ, ਕਿਸ ਤਰੀਕ ਨੂੰ ਆਪਾਂ International Day Against Drug Abuse observe ਕਰਦੇ ਹਾਂ? ਤਾਂ it is observed on June 26. Option C is the right answer. Option C is the right answer. Next question, who won the javelin gold in the Ostrava Golden Spikes? Javelin gold ਇਹ ਕਿਸ ਦੁਆਰਾ ਜਿੱਤਿਆ ਗਿਆ? ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਸੀ, ਨੀਰਜ ਚੋਪੜਾ। ਨੈਕਸਟ ਕੁਐਸਚਨ ਹੈ, ਟਾਈਟਲ ਕੀ ਹੈ ਬੁੱਕ ਦਾ ਜਿਹੜੀ ਕਿ ਲਾਂਚ ਕੀਤੀ ਗਈ ਹੈ ਮੋਦੀ ਦੁਆਰਾ, ਐਮਰਜੈਂਸੀ ਰੋਲ ਨਾਲ ਸੰਬੰਧਿਤ ਹੈ? ਇਹਦਾ ਨਾਮ ਹੈ ਜੀ The Emergency Diaries: Years That Forged a Leader. Next question, exam pattern ਕੀ ਹੈ ਸੀਬੀਐਸਈ ਦਾ ਨਵਾਂ, ਜਿਹੜਾ ਕਿ ਕਲਾਸ 10 ਦੇ ਲਈ ਸ਼ੁਰੂ ਕੀਤਾ ਜਾਏਗਾ 2025 ਦੇ ਵਿੱਚ? ਤੇ ਇਹਦਾ ਆਨਸਰ ਹੈ ਜੀ two term exam. Option A is the right answer. Urban Mission completed. Urban Mission ਨੂੰ 10 ਸਾਲ ਪੂਰੇ ਹੋ ਚੁੱਕੇ ਨੇ। ਕਿਹੜਾ ਮਿਸ਼ਨ ਹੈ ਜਿਹਨੂੰ 10 ਸਾਲ ਪੂਰੇ ਹੋ ਚੁੱਕੇ ਨੇ ਹੁਣ? ਅਰਬਨ ਡਿਵੈਲਪਮੈਂਟ ਵਾਸਤੇ ਇਹ ਮਿਸ਼ਨ ਸ਼ੁਰੂ ਕੀਤਾ ਗਿਆ ਸੀ। ਤਾਂ ਇਹਦਾ ਸਹੀ ਆਨਸਰ ਹੈ ਜੀ ਅੰਮ੍ਰਿਤ ਮਿਸ਼ਨ। ਅੰਮ੍ਰਿਤ ਮਿਸ਼ਨ ਨੂੰ 10 ਸਾਲ ਹੋ ਚੁੱਕੇ ਨੇ। ਇਹ ਅਰਬਨ ਰੀਜੂਵਨੇਸ਼ਨ ਵਾਸਤੇ ਮਿਸ਼ਨ ਸ਼ੁਰੂ ਕੀਤਾ ਗਿਆ ਸੀ 2015 ਦੇ ਵਿੱਚ।
ਨੈਕਸਟ ਕੁਐਸਚਨ ਹੈ ਜੀ, What is observed annually on June 25 to recall 1975 emergency? 1975 the emergency ਨੂੰ ਆਪਾਂ ਯਾਦ ਕਰਨ ਲਈ ਕਿਹੜਾ ਦਿਨ ਮਨਾਉਂਦੇ ਆ? ਇਹਦਾ ਨਾਮ ਹੈ ਸੰਵਿਧਾਨ ਹੱਤਿਆ ਦਿਵਸ। Option B is the right answer. Next question ਹੈ ਜੀ, Until what was the unified pension scheme opt in the date extended? Until when was unified payment scheme ਨੂੰ ਆਪਟ ਕਰਨ ਦੀ ਤਰੀਕ ਕਦੋਂ ਤੱਕ ਵਧਾਈ ਗਈ ਆ? ਤਾਂ ਇਹਦਾ ਸਹੀ ਆਨਸਰ ਹੈ ਜੀ option C, September 30, 2025. Next question ਹੈ ਜੀ, Who announced ceasefire between Israel and Iran? ਕਿ ਇਜ਼ਰਾਈਲ ਤੇ ਇਰਾਨ ਦੇ ਵਿਚਕਾਰ ਯੁੱਧਬੰਦੀ ਨੂੰ ਕਿਹਨੇ ਘੋਸ਼ਿਤ ਕੀਤਾ? It is was by Donald Trump. Next question ਹੈ ਜੀ, Which ship joined the Eastern Naval Command on June 27? ਤਾਂ ਇਹਦਾ ਨਾਮ ਹੈ ਜੀ, ਸ਼ਿਪ ਦਾ ਨਾਮ ਹੈ INS Nilgiri. Option B is the right answer, INS Nilgiri. Next question ਹੈ ਜੀ, ਕਿਹੜੇ ਇਰਾਨੀਅਨ ਨਿਊਕਲੀਅਰ ਸਾਈਟ ਆ ਜਿਹੜੀ ਕਿ ਇਜ਼ਰਾਈਲ ਦੁਆਰਾ ਹਿੱਟ ਕੀਤੀ ਗਈ ਹੈ ਜੂਨ 2025 ਦੇ ਵਿੱਚ? ਤਾਂ ਇਹਦਾ ਸਹੀ ਆਨਸਰ ਹੈ ਜੀ ਐਸਫਾਹਾਨ। Option C is the right answer, Isfahan. ਇਹ 1970 ਤੋਂ ਨਿਊਕਲੀਅਰ ਸਾਈਟ ਹੈ ਜਿਹੜੀ ਕਿ ਆਪਰੇਟ ਕੀਤੀ ਜਾ ਰਹੀ ਹੈ। ਨੈਕਸਟ ਕੁਐਸਚਨ ਹੈ ਜੀ, Which Indian institute topped? ਕਿਹੜਾ ਭਾਰਤ ਦਾ ਇੰਸਟੀਚਿਊਟ ਹੈ ਜਿਨ੍ਹਾਂ ਨੇ QS world university ranking ਨੂੰ ਟੌਪ ਕੀਤਾ? ਤਾਂ ਹੈਗਾ ਜੀ IIT Delhi. Option B is the right answer. Next question ਹੈ ਜੀ, 2025 ਦੇ ਵਿੱਚ International Day Against Drug Abuse ਦਾ ਥੀਮ ਕੀ ਸੀ ਇਸ ਵਾਰੀ ਦਾ? ਤੇ ਇਹਦਾ ਥੀਮ ਹੈ ਜੀ option C, break the cycle, stop organized crime. Next we have, how many athletes are expected at the Khelo India University Games? ਜਿਹੜੇ ਕਿ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਹੋਣੀਆਂ ਨੇ 2025 ਦੀਆਂ, ਉਹਦੇ ਵਿੱਚ ਕਿੰਨੇ ਐਥਲੀਟ ਐਕਸਪੈਕਟ ਕੀਤੇ ਜਾ ਰਹੇ ਆ ਜਿਹੜੇ ਪਾਰਟਿਸਿਪੇਟ ਕਰਨਗੇ? ਤਾਂ ਆਨਸਰ ਹੈ ਜੀ 4000। ਨੈਕਸਟ ਕੁਐਸਚਨ, ਕਿਹੜਾ ਕੰਟਰੀ ਹੈ ਜਿਹਨੇ ਨਾਟੋ ਸਮਿਟ ਨੂੰ ਹੋਸਟ ਕੀਤਾ 2025 ਦੇ ਵਿੱਚ? ਤਾਂ ਇਹਦਾ ਸਹੀ ਆਨਸਰ ਹੈ ਜੀ ਨੈਕਸਟ ਕੁਐਸਚਨ ਹੈ ਜੀ, What is the minimum pension under the Unified Pension Scheme for 10 year service? ਘੱਟੋ ਘੱਟ ਪੈਨਸ਼ਨ ਕਿੰਨੀ ਹੋਏਗੀ 10 ਇਅਰ ਸਕੀਮ ਦੇ ਵਿੱਚ? ਤਾਂ ਪੈਨਸ਼ਨ ਹੋਏਗੀ ਜੀ 10,000 ਰੁਪਏ। Option C is the right answer. Next question, which country were part of the ceasefire around on June 20 2025? ਤੇ ਜੂਨ 23, 2025 ਨੂੰ ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਯੁੱਧਬੰਦੀ ਦਾ ਐਲਾਨ ਹੋਇਆ? ਇਹ ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਹੋਇਆ। ਨੈਕਸਟ ਕੁਐਸਚਨ ਹੈ ਜੀ, ਮੋਟੋ ਕੀ ਆ INS Nilgiri the? What is the motto of INS Nilgiri? Option A, invisible strength, unconquerable valor.